ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਬਠਿੰਡਾ ਬਲਾਸਟ ਮਾਮਲੇ ਦੇ ਵਿੱਚ ਨਵਾਂ ਅਪਡੇਟ ਸਾਹਮਣੇ ਆਇਆ। ਤਾਂ ਦੱਸ ਦਈਏ ਕਿ ਜਿੱਥੇ ਦੋਸ਼ੀ ਨੌਜਵਾਨ ਦੇ ਵੱਲੋਂ ਕਬੂਲ ਕਰ ਲਿਆ ਗਿਆ ਆਪਣਾ ਜੁਰਮ, ਤਾਂ ਇਸ ਦਰਮਿਆਨ ਦੱਸਿਆ ਜਾ ਰਿਹਾ ਹੈ ਕਿ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਤੇ ਹੈ ਦੋਸ਼ੀ, ਤਾਂ ਅਦਾਲਤ 'ਚ ਪੇਸ਼ੀ ਹੁੰਦੀ ਹੈ ਤੇ ਇਸੇ ਦਰਮਿਆਨ ਇਸ ਨੌਜਵਾਨ ਦੇ ਵੱਲੋਂ ਆਪਣਾ ਜਿਹੜਾ ਜੁਰਮ ਹੈ ਉਹ ਕਬੂਲ ਕਰ ਲਿਆ ਜਾਂਦਾ। ਬਠਿੰਡਾ ਦਾ ਪਿੰਡ ਜੀਦਾ, ਜਿੱਥੇ ਘਰ ਦੇ ਵਿੱਚ ਬਲਾਸਟ ਹੁੰਦਾ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਐਕਸਪੈਰੀਮੈਂਟਲ ਜਿਹੜਾ ਸਮਾਨ ਹੈ ਉਹ ਮੁੰਡੇ ਦੇ ਵੱਲੋਂ ਆਨਲਾਈਨ ਆਰਡਰ ਕੀਤਾ ਜਾਂਦਾ। ਹਾਲਾਂਕਿ ਜਦੋਂ ਧਮਾਕਾ ਹੁੰਦਾ, ਉਸ ਤੋਂ ਬਾਅਦ ਇਹ ਨੌਜਵਾਨ ਤੇ ਇਸ ਦੇ ਪਿਤਾ ਜਿਹੜੇ ਨੇ ਜ਼ਖਮੀ ਹੁੰਦੇ ਨੇ, ਜਿਨ੍ਹਾਂ ਨੂੰ ਹਸਪਤਾਲ ਲਿਆਂਦਾ ਜਾਂਦਾ ਹੈ ਤੇ ਉਸ ਤੋਂ ਬਾਅਦ ਜਦ ਜਾਂਚ ਟੀਮਾਂ ਵੀ ਮੌਕੇ ਤੇ ਪਹੁੰਚੀਆਂ ਸਨ ਤਾਂ ਉਸੇ ਦਰਮਿਆਨ ਸਫਾਈ ਕਰਦਿਆਂ ਕਰਦਿਆਂ ਵੀ ਦੋ ਧਮਾਕੇ ਹੁੰਦੇ ਨੇ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਪੁਲਿਸ ਜਾਂਚ ਕਰ ਰਹੀ ਸੀ। ਤਾਂ ਹੁਣ ਵੱਡਾ ਅਪਡੇਟ ਸਾਹਮਣੇ ਆਇਆ, ਜੀਦਾ ਬਲਾਸਟ ਕੇਸ ਦੇ ਵਿੱਚ ਦੋਸ਼ੀ ਨੇ ਕੋਰਟ ਦੇ ਵਿੱਚ ਆਪਣਾ ਜੁਰਮ ਕਬੂਲ ਕਰ ਲਿਆ। ਆਪਣੀ ਕਨਫੈਸ਼ਨ ਸਟੇਟਮੈਂਟ ਜਿਹੜੀ ਉਸ ਦੇ ਵੱਲੋਂ ਦਰਜ ਕਰਵਾਈ ਗਈ ਹੈ। ਫਿਲਹਾਲ ਦੇ ਲਈ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਤੇ ਹੈ ਜਿਹੜਾ ਦੋਸ਼ੀ ਹੈ। ਦੱਸਿਆ ਜਾ ਰਿਹਾ ਹੈ ਕਿ ਮੁੰਡਾ ਜਿਹੜਾ ਹੈ ਇਸ ਦੇ ਵੱਲੋਂ ਆਨਲਾਈਨ ਐਕਸਪੈਰੀਮੈਂਟ ਦਾ ਸਮਾਨ ਉਦੋਂ ਮੰਗਵਾਇਆ ਗਿਆ ਸੀ। ਹਾਲਾਂਕਿ ਹੁਣ ਇਸ ਦੇ ਵੱਲੋਂ ਜਿਹੜਾ ਆਪਣਾ ਕਬੂਲਨਾਮਾ ਕੀਤਾ ਗਿਆ, ਜਿਸ ਦੇ ਵਿੱਚ ਆਪਣਾ ਜੁਰਮ ਇਸ ਮੁੰਡੇ ਦੇ ਵੱਲੋਂ ਮੰਨਿਆ ਗਿਆ। ਤਾਂ ਬਠਿੰਡਾ ਦਾ ਪਿੰਡ ਜੀਦਾ, ਜਿੱਥੇ ਘਰ ਦੇ ਵਿੱਚ ਪਹਿਲਾਂ ਕਮਰੇ ਦੇ ਵਿੱਚ ਬਲਾਸਟ ਹੁੰਦਾ ਹੈ, ਜਿਸ ਤੋਂ ਬਾਅਦ ਇੱਕ ਨੌਜਵਾਨ ਤੇ ਉਸਦੇ ਪਿਤਾ ਜ਼ਖਮੀ ਹੁੰਦੇ ਨੇ ਤੇ ਜਦ ਜਾਂਚ ਟੀਮਾਂ ਮੌਕੇ ਤੇ ਪਹੁੰਚਦੀਆਂ ਨੇ ਤਾਂ ਸਫਾਈ ਦੇ ਦਰਮਿਆਨ ਵੀ ਦੋ ਬਲਾਸਟ ਹੋਏ ਸਨ। ਤਾਂ ਇਸ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆਈ ਹੈ। ਤਾਂ ਉਕਤ ਦੋਸ਼ੀ ਨੌਜਵਾਨ ਦੇ ਵੱਲੋਂ ਅਦਾਲਤ ਦੇ ਵਿੱਚ ਜੁਰਮ ਕਬੂਲ ਕੀਤਾ ਗਿਆ ਹੈ। ਆਪਣੀ ਜਿਹੜੀ ਕਨਫੈਸ਼ਨ ਸਟੇਟਮੈਂਟ ਹੈ ਇਸ ਦੇ ਵੱਲੋਂ ਦਰਜ ਕਰਵਾਈ ਗਈ ਹੈ ਤੇ ਫਿਲਹਾਲ ਨੌਜਵਾਨ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਤੇ ਭੇਜਿਆ ਗਿਆ। ਬਠਿੰਡਾ ਬਲਾਸਟ ਮਾਮਲੇ ਦੇ ਵਿੱਚ ਨਵਾਂ ਅਪਡੇਟ ਸਾਹਮਣੇ ਆਇਆ। ਤਾਂ ਦੱਸ ਦਈਏ ਕਿ ਜਿੱਥੇ ਦੋਸ਼ੀ ਨੌਜਵਾਨ ਦੇ ਵੱਲੋਂ ਕਬੂਲ ਕਰ ਲਿਆ ਗਿਆ ਆਪਣਾ ਜੁਰਮ, ਤਾਂ ਇਸ ਦਰਮਿਆਨ ਦੱਸਿਆ ਜਾ ਰਿਹਾ ਹੈ ਕਿ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਤੇ ਹੈ ਦੋਸ਼ੀ, ਤਾਂ ਅਦਾਲਤ 'ਚ ਪੇਸ਼ੀ ਹੁੰਦੀ ਹੈ ਤੇ ਇਸੇ ਦਰਮਿਆਨ ਇਸ ਨੌਜਵਾਨ ਦੇ ਵੱਲੋਂ ਆਪਣਾ ਜਿਹੜਾ ਜੁਰਮ ਹੈ ਉਹ ਕਬੂਲ ਕਰ ਲਿਆ ਜਾਂਦਾ। ਬਠਿੰਡਾ ਦਾ ਪਿੰਡ ਜੀਦਾ, ਜਿੱਥੇ ਘਰ ਦੇ ਵਿੱਚ ਬਲਾਸਟ ਹੁੰਦਾ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਐਕਸਪੈਰੀਮੈਂਟਲ ਜਿਹੜਾ ਸਮਾਨ ਹੈ ਉਹ ਮੁੰਡੇ ਦੇ ਵੱਲੋਂ ਆਨਲਾਈਨ ਆਰਡਰ ਕੀਤਾ ਜਾਂਦਾ। ਹਾਲਾਂਕਿ ਜਦੋਂ ਧਮਾਕਾ ਹੁੰਦਾ, ਉਸ ਤੋਂ ਬਾਅਦ ਇਹ ਨੌਜਵਾਨ ਤੇ ਇਸ ਦੇ ਪਿਤਾ ਜਿਹੜੇ ਨੇ ਜ਼ਖਮੀ ਹੁੰਦੇ ਨੇ, ਜਿਨ੍ਹਾਂ ਨੂੰ ਹਸਪਤਾਲ ਲਿਆਂਦਾ ਜਾਂਦਾ ਹੈ ਤੇ ਉਸ ਤੋਂ ਬਾਅਦ ਜਦ ਜਾਂਚ ਟੀਮਾਂ ਵੀ ਮੌਕੇ ਤੇ ਪਹੁੰਚੀਆਂ ਸਨ ਤਾਂ ਉਸੇ ਦਰਮਿਆਨ ਸਫਾਈ ਕਰਦਿਆਂ ਕਰਦਿਆਂ ਵੀ ਦੋ ਧਮਾਕੇ ਹੁੰਦੇ ਨੇ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਪੁਲਿਸ ਜਾਂਚ ਕਰ ਰਹੀ ਸੀ। ਤਾਂ ਹੁਣ ਵੱਡਾ ਅਪਡੇਟ ਸਾਹਮਣੇ ਆਇਆ, ਜੀਦਾ ਬਲਾਸਟ ਕੇਸ ਦੇ ਵਿੱਚ ਦੋਸ਼ੀ ਨੇ ਕੋਰਟ ਦੇ ਵਿੱਚ ਆਪਣਾ ਜੁਰਮ ਕਬੂਲ ਕਰ ਲਿਆ। ਆਪਣੀ ਕਨਫੈਸ਼ਨ ਸਟੇਟਮੈਂਟ ਜਿਹੜੀ ਉਸ ਦੇ ਵੱਲੋਂ ਦਰਜ ਕਰਵਾਈ ਗਈ ਹੈ। ਫਿਲਹਾਲ ਦੇ ਲਈ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਤੇ ਹੈ ਜਿਹੜਾ ਦੋਸ਼ੀ ਹੈ। ਦੱਸਿਆ ਜਾ ਰਿਹਾ ਹੈ ਕਿ ਮੁੰਡਾ ਜਿਹੜਾ ਹੈ ਇਸ ਦੇ ਵੱਲੋਂ ਆਨਲਾਈਨ ਐਕਸਪੈਰੀਮੈਂਟ ਦਾ ਸਮਾਨ ਉਦੋਂ ਮੰਗਵਾਇਆ ਗਿਆ ਸੀ। ਹਾਲਾਂਕਿ ਹੁਣ ਇਸ ਦੇ ਵੱਲੋਂ ਜਿਹੜਾ ਆਪਣਾ ਕਬੂਲਨਾਮਾ ਕੀਤਾ ਗਿਆ, ਜਿਸ ਦੇ ਵਿੱਚ ਆਪਣਾ ਜੁਰਮ ਇਸ ਮੁੰਡੇ ਦੇ ਵੱਲੋਂ ਮੰਨਿਆ ਗਿਆ ਹੈ। ਤਾਂ ਬਠਿੰਡਾ ਦਾ ਪਿੰਡ ਜੀਦਾ, ਜਿੱਥੇ ਘਰ ਦੇ ਵਿੱਚ ਪਹਿਲਾਂ ਕਮਰੇ ਦੇ ਵਿੱਚ ਬਲਾਸਟ ਹੁੰਦਾ ਹੈ, ਜਿਸ ਤੋਂ ਬਾਅਦ ਇੱਕ ਨੌਜਵਾਨ ਤੇ ਉਸਦੇ ਪਿਤਾ ਜ਼ਖਮੀ ਹੁੰਦੇ ਨੇ ਤੇ ਜਦ ਜਾਂਚ ਟੀਮਾਂ ਮੌਕੇ ਤੇ ਪਹੁੰਚਦੀਆਂ ਨੇ ਤਾਂ ਸਫਾਈ ਦੇ ਦਰਮਿਆਨ ਵੀ ਦੋ ਬਲਾਸਟ ਹੋਏ ਸਨ। ਤਾਂ ਇਸ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆਈ ਹੈ। ਤਾਂ ਉਕਤ ਦੋਸ਼ੀ ਨੌਜਵਾਨ ਦੇ ਵੱਲੋਂ ਅਦਾਲਤ ਦੇ ਵਿੱਚ ਜੁਰਮ ਕਬੂਲ ਕੀਤਾ ਗਿਆ ਹੈ, ਆਪਣੀ ਜਿਹੜੀ ਕਨਫੈਸ਼ਨ ਸਟੇਟਮੈਂਟ ਹੈ ਇਸ ਦੇ ਵੱਲੋਂ ਦਰਜ ਕਰਵਾਈ ਗਈ ਹੈ ਤੇ ਫਿਲਹਾਲ ਨੌਜਵਾਨ ਚੌਦਾਂ ਦਿਨਾਂ ਦੀ ਨਿਆਇਕ ਹਿਰਾਸਤ ਤੇ ਭੇਜਿਆ ਗਿਆ।